ਘੋੜੇ ਨੇ
ਆਹ ਯਾਰਾ ਕਰ ਹੀ ਜਾਂਦੇ ਨੇ ਮਨਮਾਨੀ,
ਉਹ ਰਾਜੇ ਖੇਲੇ ਹੱਡ ਪਾਸੇ
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਪਾਉਂਦੀ ਫਿਰੇ ਜਵਾਨੀ,
ਮਾਈ ਲੋਡੀਆਂ ਕਹਿੰਦਾ ਮੌਲਿਆਂ ਦੇ ਕੋਲੋਂ ਅੜੇ
ਗੱਡੇ ਕੱਢੇ ਜਾਂਦੇ ਨਾ,
ਉਹ ਸੁੱਖੀ ਲੋਪੋ ਬਾਜੀਆਂ 'ਚ।
ਲੱਗੇ ਛੱਡੇ ਜਾਂਦੇ ਨਾ।
ਕਹਿੰਦਾ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ,
ਉਹ ਸੌਖੇ ਹੁੰਦੇ ਨਹੀਂ ਦਲੇਰ ਪੁੱਤ।
ਧੌਣੇ ਲੋਪੋ ਵਾਲਿਆ
ਉਹ ਮਿੱਟੀ
ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ,
ਔਖੇ ਕੋਬਰੇ ਪਟਾਰੀ ਵਿੱਚ,
ਪਾਉਣੇ ਲੋਪੋ ਵਾਲਿਆ,
ਔਖੇ ਕੋਬਰੇ ਪਟਾਰੀ ਵਿੱਚ
ਪੌਣੇ ਲੋਪੋ ਵਾਲਿਆ।
ਪਾਉਣੇ ਲੋ
ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ ਆਈ ਹੋਈ।
ਕਈ ਉਹ ਰਾਤਾਂ ਨੂੰ ਨਹੀਂ ਸੌਂਦੇ, ਉਹ ਡਰਦੇ ਨਹੀਂ ਹੁੰਦੇ।
ਜਿਹਨਾਂ ਦੇ ਨੇ ਅੱਗ ਲਾਉਣੀ, ਕਹਿੰਦਾ ਜਿਹਨਾਂ ਦੁਨੀਆ ਡਰਾਉਣੀ,
ਕਿ ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ,
ਧਾਗੇ ਸੂਈ ਵਾਲੇ ਨੱਕੇ 'ਚ ਲੰਘਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਉਹ ਚੰਗੇ ਦਿਨ ਆਉਂਦੇ ਨਹੀਂ ਬਾਈ, ਚੰਗੇ ਦਿਨ ਆਉਂਦੇ ਨਹੀਂ।
ਲੈ ਆਉਣੇ ਪੈਂਦੇ ਨੇ, ਲੈ ਆਉਣੇ ਪੈਂਦੇ ਨੇ।
ਵਾਹ ਬਈ ਵਾਹ।
ਕਿ ਸਾਡੇ ਵਾਂਗੂ ਚਾਹੁੰਦਾ ਜੇ ਤੂਫਾਨ ਥੰਮਣਾ,
ਉਹ ਇੱਕ ਵਾਰ ਪੈਣਾ ਤੈਨੂੰ ਫੇਰ ਜੰਮਣਾ।
ਸਭੇ ਇੱਕੋ ਵਾਰ ਪੌੜੀਆਂ ਨਹੀਂ ਚੜ੍ਹ ਹੋਣੀਆਂ, ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ।
ਕਾਕਾ ਸਾਡੀਆਂ, ਓਏ ਕਾਕਾ ਸਾਡੀਆਂ,
ਕਿ ਜੱਟ ਸ਼ੁਰੂ ਤੋਂ ਐ ਸ਼ੌਂਕੀ,
ਔਰ ਰਿਸਕ ਲੈਣ ਦਾ
ਰਿਸਕ ਲੈਣ ਦਾ
ਆਉਂਦਾ ਏ ਸਵਾਦ ਗੱਲ
ਮੂੰਹ ਤੇ ਕਹਿਣ ਦਾ,
ਉਹ ਤੇਥੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ,
ਤੇ ਤੋਂ ਉਹ ਕਾਕਾ ਸਾਡੀਆਂ।
ਸਾਡੀਆਂ ਰੀਸਾਂ ਨਹੀਂ ਤੇ ਤੋਂ ਕਰ ਹੋਣੀਆਂ।
ਸਾਡੀਆਂ ਰੀਸਾਂ ਨਹੀਂ ਤੇਥੋਂ ਕਰ ਹੋਣੀਆਂ।
ਵਾਕਈ ਸਿਰੇ ਦਾ ਮੁਕਾਬਲਾ ਹੈ। ਸ਼ਾਬਾਸ਼ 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 ਪਹਿਲਵਾਨੋ।
ਲਓ ਮੈਦਾਨ ਦੇ ਵਿੱਚ ਰੰਗ ਵੱਜਿਆ ਪਿਆ, ਸਵਾਦ ਹੈ ਕੁਸ਼ਤੀ ਦਾ।
ਕਿ ਸੁੱਖੀ ਲਿਖਦਾ ਵਿੱਚ ਕੱਕਰ ਵਾਲੇ,
ਮੱਲ ਢਾਉਣੇ ਕਿਹੜੇ ਸਖਾਲੇ,
ਉਹ ਨਾਲ ਬਗਾਨੇ ਭਿੜਨਾ ਹੋਵੇ,
ਚਾਹੀਦਾ ਹੈ ਬੰਦਾ ਦਲੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ,
ਦਿਲ ਚਾਹੀਦਾ ਬੱਬਰ ਸ਼ੇਰ ਜਿਹਾ,
ਜੇ ਕਰਨੀ ਹੋਵੇ ਕੁਸ਼ਤੀ ਬੱਬਰ ਸ਼ੇਰ ਜਿਹਾ।
ਦਿਲ ਚਾਹੀਦਾ।
ਵਾਕਈ ਜਿਗਰਾ ਚਾਹੀਦਾ, ਹੌਸਲਾ ਚਾਹੀਦਾ ਮੈਦਾਨ ਦੇ ਵਿੱਚ।
ਲਾ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਪ੍ਰਬੰਧਕ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੱਲਦੀ ਹੋਈ ਕੁਸ਼ਤੀ ਸਮਾਂ ਜਿਹੜਾ ਨੇੜੇ ਲੱਗਿਆ ਹੋਇਆ ਹੈ। ਸਰਦਾਰ ਸਤਨਾਮ ਸਿੰਘ ਜੀ ਤਿੰਨੋਂ ਬੁਲਾਰਿਆਂ ਲਈ ਸੌ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਪੂਰੇ ਕਰਦੇ ਆ। ਸਾਡੇ ਤਿੰਦੇ ਭਾਜੀ ਹੋਰਾਂ ਦੇ ਪਿਤਾ ਜੀ ਵੱਡੇ ਮਾਨ ਸਨਮਾਨ ਤਿੰਨੋਂ ਬੁਲਾਰਿਆਂ ਲਈ ਪੂਰੇ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ।
ਵਾਹ ਜੀ ਵਾਹ, ਓਏ ਬੱਲੇ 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 ਬੱਲੇ। ਚੱਲਦਾ ਹੋਇਆ ਮੁਕਾਬਲਾ ਮੈਦਾਨ ਦੇ ਵਿੱਚ ਇਹਨਾਂ ਪਹਿਲਵਾਨਾਂ ਦਰਮਿਆਨ ਹੈ।
ਉਧਰ ਮਾਸਟਰ ਮੁਸ਼ਤਾਕ ਜੰਮੂ ਤੋਂ ਅੱਗੇ ਤੋਂ ਉਧਮਪੁਰ ਏਰੀਏ ਤੋਂ ਪੁੱਜਾ ਹੋਇਆ ਹੈ, ਮਾਸਟਰ ਮੁਸ਼ਤਾਕ ਪੁੱਜਾ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਯੂਨਸ ਗੇਗੀ ਦਾ ਛੋਟਾ ਵੀਰ ਪੁੱਜਾ ਹੋਇਆ ਹੈ। ਉਧਰ ਕਹਿੰਦੇ ਜਾਪਾਨ 'ਚ ਇੱਕ ਵੱਜ ਗਿਆ, ਪਰ ਕਮਰਿਆਂ 'ਚ ਰਸ਼ ਐਦਾਂ ਹੀ ਹੈ, ਐਦਾਂ ਹੀ ਹੈ, ਐਦਾਂ ਹੀ ਹੈ। ਵਾਹ ਬਈ ਵਾਹ।
ਸ਼ਾਬਾਸ਼ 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 ਪਹਿਲਵਾਨੋ, ਲਾਓ ਦਾਅ ਪੇਚ ਕੇ ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਉਹ ਹਾਲੇ ਤਾਂ
ਯਾਰ ਮੈਦਾਨ ਦੇ ਵਿੱਚ ਹੈ,
ਕੁਝ ਵੀ ਹੋ ਸਕਦਾ ਹੈ।
ਕੁਝ ਵੀ ਹੋ ਸਕਦਾ ਹੈ।
ਵਾਕਿਆ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ, ਇਹਨਾਂ ਗੱਭਰੂਆਂ ਦੇ ਦਰਮਿਆਨ ਹੈ, ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ।
ਵਾਹ ਬਈ ਵਾਹ, ਨਹੀਂ ਹੋ ਰੀਸਾ।
ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਇਸ ਸਮੇਂ ਦੀਆਂ ਬਾਤਾਂ ਬਾਤਾਂ ਸਮੇਂ ਦੀਆਂ।
ਤੇ ਲਓ ਜੀ, ਤਿੰਨ ਮਿੰਟ ਦਾ ਸਮਾਂ ਵੀ ਪੂਰਾ ਹੋ ਗਿਆ ਹੈ। ਤਿੰਨ ਮਿੰਟ ਦਾ ਸਮਾਂ ਵੀ ਜਿਹੜਾ ਪੂਰਾ ਹੋ ਗਿਆ ਹੈ। ਦੱਸੋ ਜੀ ਹੁਣ ਕੀ ਫੈਸਲਾ ਹੈ? ਬਰਾਬਰ।
ਇਹ ਕੁਸ਼ਤੀ ਜਿਹੜੀ ਬਰਾਬਰ ਹੈ, ਇਹ ਨੋਟ ਕਰਿਓ, ਜੋ ਵੀ ਕਮੇਟੀ ਦਾ ਫੈਸਲਾ ਹੋਏਗਾ ਉਹ ਪਹਿਲਵਾਨਾਂ ਨੂੰ ਮਨਜ਼ੂਰ ਕਰਨਾ ਪੈਣਾ ਹੈ। ਬਾਕੀ ਹਾਂਜੀ, ਬਾਕੀ ਜੋ ਵੀ ਕਮੇਟੀ ਦਾ ਫੈਸਲਾ ਹੈ, ਇਹ ਕੁਸ਼ਤੀ ਮੇਰੇ ਖਿਆਲ ਜਿਹੜੀ ਬਾਈ ਨੋਟ ਕਰਿਓ, ਪਹਿਲਵਾਨ ਇਤਰਾਜ਼ ਕਰਦੇ ਵੀ ਜਿਹੜੇ ਉੱਪਰੋਂ ਪੈਸਾ ਲਾਉਣਾ ਹੈ, ਜਾਂ ਤਾਂ ਇਹ ਕੁਸ਼ਤੀ ਬਰਾਬਰ ਹੋਏ ਤੇ ਅੱਧੋ ਅੱਧ ਵੰਡੇ ਕਰੋ, ਨਹੀਂ ਲਾਏ ਨਾ ਕਰੋ। ਇਹ ਧਿਆਨ ਦਿਓ, ਜਿਹੜਾ ਉੱਪਰੋਂ ਛੇ ਸੱਤ ਲੱਖ ਰੁਪਇਆ ਲੱਗਿਆ ਹੈ, ਕਿਉਂਕਿ ਕਮੇਟੀ ਵੀ ਕਹਿੰਦੀ ਹੈ ਵੀ ਨੌ ਲੱਖ ਦੀ ਕੁਸ਼ਤੀ ਹੋ ਗਈ ਹੈ। ਜਿਹੜਾ ਉੱਪਰੋਂ ਪੈਸਾ ਲੱਗਿਆ, ਅੱਜ ਤੋਂ ਬਾਅਦ ਜਿੱਥੇ ਮੈਂ ਹੋਊਂਗਾ ਨਗਦ ਹੱਥ ਪਰ ਧਰਿਓ। ਅਗਰ ਆਰ ਪਾਰ ਹੋ ਗਈ ਠੀਕ ਹੈ, ਬਰਾਬਰ ਹੋ ਗਈ ਭਾਵੇਂ ਕਮੇਟੀ ਨੂੰ ਦੇ ਦਈਏ ਭਾਵੇਂ ਮੱਲਾਂ ਨੂੰ ਦੇ ਦਈਏ, ਧਿਆਨ ਦਿਓ। ਮੱਲ ਵੀ ਇਸ ਗੱਲ ਦਾ ਇਤਰਾਜ਼ ਕਰਦੇ ਆ ਜਿਨ੍ਹਾਂ ਨੇ ਉੱਪਰੋਂ ਪੈਸੇ ਲਾਏ ਆ, ਧਿਆਨ ਦਿਓ। ਪਬਲਿਕ ਬੈਠੋ, ਇੱਕ ਜਿਹੜੀ ਕੁਸ਼ਤੀ ਜਿਹੜੀ ਕਰਵਾਈ ਜਾਣੀ ਹੈ ਹਾਂ ਬੱਚਿਆਂ ਦੀ, ਮੈਂ ਬੇਨਤੀ ਕਰਦਾ ਵੀ ਕਮੇਟੀ ਮੈਂਬਰ ਜੋ ਵੀ ਫੈਸਲਾ ਹੈ ਹਾਂ ਕਰੋ ਪਲੀਜ਼। ਬਾਈ ਸਾਰੇ ਬਾਹਰ ਆ ਜਾਓ, ਇੱਕ ਵਾਰੀ ਗਰਾਊਂਡ ਤੋਂ ਬਾਹਰ ਆ ਜਾਓ ਸਾਰੇ। ਕੱਢ ਗਿਆ ਕਸੂਰ। ਹੁਣ ਤੁਸੀਂ ਦੱਸੋ, ਜਿਹੜੇ ਫੋਨ ਕਰਦੇ ਆ ਮੈਂ ਤਾਂ ਠੋਕ ਦੇਣਾ, ਠੋਕੋ ਫਿਰ ਅਗਲੇ ਨੂੰ।
ਬਾਈ ਜੇ ਕਿਸੇ ਪਹਿਲਵਾਨ ਨੇ ਪਲੈਟੀਨਾ ਮੋਟਰਸਾਈਕਲ ਵੇਚਣਾ ਤਾਂ ਮੇਰੇ ਨਾਲ ਸੰਪਰਕ ਕਰੋ ਜੇ ਕਿਸੇ ਕੋਲ ਹੈਗਾ।
ਚਲੋ ਜੀ, ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪਹਿਲਵਾਨਾਂ ਦਾ ਧੰਨਵਾਦ ਹੈ। ਦੰਗਲ ਕਮੇਟੀ ਮੈਤਬਰ ਅਲੱਦਣੀ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਮੋਹਨ ਸਿੰਘ ਜੀ ਯੂ ਐਸ ਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਐਨਿਕ ਸੇਵਾ ਸ਼ਿਵ ਬੈਂਸ ਦੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਲੈ ਵੀਰੇ, ਮੇਰੇ ਮੇਰੇ ਵਾਲਾ ਮਾਈਕ ਵੀ ਲੈ ਲਿਓ, ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਮੇਰੇ ਵਾਲਾ ਮਾਈਕ ਵੀ ਫੜ ਲਿਓ।
ਹੈਲੋ। ਮਾਈਕ ਜਿਹੜੇ ਭਾਈ ਤਿੰਨੋਂ ਬੰਦ ਕਰ ਦਿਓ, ਬਾਬਾ ਜੀ ਹੋਰਾਂ ਦਾ ਜਿਹੜਾ ਹੁਕਮ ਹੈ। ਬਹੁਤ ਬਹੁਤ ਧੰਨਵਾਦ ਹੈ।
ਹਲੋ, ਸੋ ਬਹੁਤ ਬਹੁਤ ਸ਼ੁਕਰੀਆ ਯਾਰ, ਆਪਣੀਆਂ ਖੁਸ਼ੀਆਂ ਤੁਸੀਂ ਹਮੇਸ਼ਾ ਯਾਦ ਰੱਖਣਾ ਆ। ਬਿੱਟੂ ਲਾਈਟ ਐਂਡ ਦਾਣਾ ਮੰਡੀ ਬਲਾਚੌਰ, ਕੋਈ ਵੀ ਕਿਸੇ ਵੀ ਤਰ੍ਹਾਂ ਦਾ Dharmik ਰੰਗ ਰੰਗ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਤੁਸੀਂ ਯਾਦ ਕਰ ਸਕਦੇ ਹੋ। ਬਿੱਟੂ ਲਾਈਟ ਐਂਡ ਸਾਊਂਡ, ਪੁਰਾਣੀ ਦਾਣਾ ਮੰਡੀ ਬਲਾਚੌਰ, ਆਲ ਵੀ ਨੰਬਰ ਤੁਹਾਡਾ ਆਪਣਾ ਵੀਰ ਬਿੱਟੂ ਬਲਾਚੌਰ। ਸ਼ੁਕਰੀਆ, ਮਿਹਰਬਾਨੀ। ਔਰ ਅੱਜ ਦੇ ਇਸ ਪਿੰਡ ਦੇ ਵਿੱਚ ਜਿਹੜਾ ਸ਼ਮਿਆਨਾ ਲਗਾਇਆ ਗਿਆ ਹੈ, ਪਾਵਲਾ ਟੈਂਟ ਹਾਊਸ ਗੜੀ, ਬਿਹਤਰੀਨ ਸਰਵਿਸ ਲਈ ਤੁਸੀਂ ਯਾਦ ਕਰ ਸਕਦੇ ਹੋ।